ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਨੁਸ਼ਹਿਰੇ ਪੰਨੂਆਂ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਭਾਜੀ ਸ਼ਵਿੰਦਰ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ, ਫੌਜੀ ਸਾਹਿਬ ਹੁਣਾਂ ਕੋਲ। ਤੇ ਪਹਿਲਾਂ ਵੀ ਆਪਾਂ ਦੋਸਤੋ ਦੋ ਤਿੰਨ ਨਾਗੇ ਇਸ ਘਰੋਂ ਸੇਲ ਕੀਤੇ ਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਏ ਆ ਪਸ਼ੂ, ਠੀਕ ਆ ਜੀ। ਤੇ ਘਰੇਲੂ ਪਸ਼ੂ ਆ, ਕਿਸੇ ਰਕਮ ਦਾ ਕੋਈ ਪਸ਼ੂ ਵਪਾਰ ਦਾ ਕਿੱਤਾ ਨਹੀਂਗਾ। ਤਕਰੀਬਨ ਕੋਈ ਸਾਲ ਛਮਾਹੀ ਜਦੋਂ ਪਸ਼ੂ ਤਿਆਰੀ ਤੇ ਹੁੰਦਾ ਉਦੋਂ ਵੀਰ ਸੇਲ ਕਰ ਦਿੰਦਾ, ਠੀਕ ਆ ਜੀ। ਇੱਕ ਲੇਬਰ ਦੀ ਵੀਰਾਂ ਦਾ ਵੀ ਘਾਟ ਹੋਣ ਕਰਕੇ ਜਿਹੜੇ ਪਸ਼ੂ ਆ ਤਕਰੀਬਨ ਕੋਈ ਇੱਕ ਅੱਧਾ ਨਗ ਹੀ ਰੱਖਣਾ। ਤੇ ਵੈਸੇ ਨਗ ਜਿਹੜੇ ਪੰਜ ਛੇ ਸੀ ਇਹਨਾਂ ਦੇ ਕੋਲ, ਤੇ ਤਕਰੀਬਨ ਜਿਵੇਂ ਜਿਵੇਂ ਢੁੱਕੇ ਆ, ਜਿਵੇਂ ਜਿਵੇਂ ਤਿਆਰੀ ਤੇ ਆਏ, ਉਵੇਂ ਇਹਨਾਂ ਨੇ ਸੇਲ ਕਰ ਦਿੱਤੇ ਸੀਗੇ। ਤੇ ਪਿੱਛੇ ਜੇ ਵੀ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਈਆਂ ਸੀ, ਤਕਰੀਬਨ ਕੋਈ ਮਹੀਨੇ ਡੇਢ ਕੁ ਮਹੀਨੇ ਦਾ ਵਕਫਾ ਪੈ ਗਿਆ। ਅੱਜ ਇੱਕ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਸੂਣ ਵਾਲੀ ਮੱਝ ਆ, ਗੱਭਣ ਤਿਆਰੀ ਵਾਲੀ ਆ। ਸੋ ਪੂਰੀ ਡਿਟੇਲ ਆਪਾਂ ਭਾਜੀ ਸ਼ਵਿੰਦਰ ਸਿੰਘ ਹੋਣਾ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਨੁਸ਼ਹਿਰੇ ਪੰਨੂਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸਰਹਾਲੀ ਤੋਂ ਅਗਲਾ ਅੱਡਾ ਜਿਹੜਾ ਦੋਸਤੋ ਸ਼ਹਿਰ ਆ ਜਾਂਦਾ ਹੈ ਨੁਸ਼ਹਿਰੇ ਪੰਨੂਆਂ, ਤੇ ਸ਼ਹਿਰੋਂ ਅੱਗੇ ਆ ਜਾਂਦਾ ਬਾਅਦ ਚ ਤਰਨ ਤਾਰਨ ਜ਼ਿਲ੍ਹਾ ਆ ਜਾਂਦਾ, ਠੀਕ ਹੈ ਜੀ। ਤੇ ਹਰੀਕੇ ਪੱਤਨ ਤੋਂ ਵੀ ਤਕਰੀਬਨ ਕੋਈ ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ ਆ। ਕੋਈ ਮਾਲਵੇ ਵਾਲੀ ਸਾਈਡ ਤੋਂ ਵੀਰ ਆ ਰਿਹਾ, ਠੀਕ ਆ ਜੀ। ਹਰੀਕੇ ਪੱਤਨ ਤੋਂ ਕੋਈ ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ ਚਾਰ ਅਕਤੂਬਰ ਨੂੰ ਆਪਾਂ ਇਹ ਕਵਰੇਜ ਕਰਦੇ ਪਏ ਆ। ਸਮਾਂ ਕੋਈ ਮਾਰਨਿੰਗ ਗਿਆਰਾਂ ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਵੀਰ ਸ਼ਵਿੰਦਰ ਸਿੰਘ ਹੋਣਾ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਭਾਜੀ, ਅੱਜ ਤੋਂ ਤਕਰੀਬਨ ਇੱਕ ਮਹੀਨਾ ਕੁ ਪਹਿਲਾਂ ਆਪਾਂ ਪੋਸਟ ਪਾਈ ਸੀਗੀ ਦੋ ਝੋਟੀਆਂ ਦੀ, ਤੇ ਮੈਨੂੰ ਤਾਂ ਸੇਲ ਹੋ ਗਏ ਸੀ ਪਸ਼ੂ।
ਆ ਪਾਈ ਸੀ ਦੋ ਝੋਟੀਆਂ ਦੀ। ਹਾਂਜੀ। ਆ ਹੋ ਗਏ ਜੀ।
ਠੀਕ ਹੈ ਜੀ। ਤੇ ਇੱਕ ਆਪਾਂ ਜਿਹੜੀ ਅੱਜ ਇਹ ਮੱਝ ਸੇਲ ਕਰਦੇ ਪਏ ਆ, ਇਹ ਮੈਨੂੰ ਤਾਂ ਵੀ ਇੱਕ ਪਹਿਲਾ ਦੂਜਾ ਸੂਆ ਵੀ ਤੁਸੀਂ ਆਂਦੇ ਵੀ ਘਰੇ ਚਵਾਈ ਕੀਤੀ ਜਾਂਦੀ,
ਹਾਂਜੀ, ਆ ਘਰੇ ਤਾਂ ਹੁਣ ਤੀਜੇ ਸੂਏ ਸੂਣਾ ਜੀ ਇਹਨੇ।
ਤੀਸਰਾ ਸੂਆ। ਤੇ ਦਿਨ ਵੈਸੇ ਹੁਣ ਕਿੰਨੇ ਕੁ ਅਜੇ ਪਏ ਜਾਂਦੇ ਬਾਕੀ?
ਦਿਨ ਤੇ ਜੀ ਅੱਜ ਇਹਦੇ ਪੂਰੇ ਹੋ ਗਏ ਆ, ਇਹ ਲੈ ਜੇ ਦੋ ਹਜ਼ਾਰ ਦਿਨ ਲੈ ਜੇ, ਬੰਦ ਲਫਾਫਾ ਕੋਈ ਪਤਾ ਨਹੀਂ, ਕੁਦਰਤ ਜਾਣਦੀ ਆ।
ਠੀਕ ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਵੈਸੇ ਹੈ ਤਿਆਰੀ ਵਾਲੀ ਹੈ, ਵੈਸੇ ਤਿਆਰੀ ਤੇ ਆ।
ਤੇ ਦਿਨ ਪੂਰੇ ਆ। ਹੂੰ ਆ ਤਿਆਰੀ।
ਲੈ ਜੇ ਤੇ ਦੋ ਦਿਨ ਲੈ ਜੇ, ਨਹੀਂ ਤੇ ਪਸ਼ੂ ਕਿਸੇ ਟਾਈਮ ਚੋ ਵੀ ਸਕਦਾ।
ਹਾਂ ਨਹੀਂ ਉਹਦਾ ਇਹ ਚਾਰ ਪੰਜ ਦਿਨ ਲੈ ਜਾਂਦੀ, ਪਹਿਲੋਂ ਪਿਛਲੇ ਸੂਏ ਦਿਨ ਪੰਜ ਦਿਨ ਉੱਤੇ ਖੜੇ ਸੀ, ਉਹ ਅੱਗੇ ਕੋਈ ਪਤਾ ਨਹੀਂ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਵੈਸੇ ਹੈ ਤਿਆਰੀ ਤੇ ਹੀ ਆ, ਠੀਕ ਹੈ ਜੀ। ਤੇ ਬਾਕੀ ਥੋੜਾ ਜਿਹਾ ਕਈ ਵਾਰ ਨਾਰਮਲ ਨਰਮ ਸੇਵਾ ਵੀ ਆ, ਪਹਿਲਾਂ ਵੀ ਆਪਾਂ ਝੋਟੀਆਂ ਤੁਹਾਨੂੰ ਦਿਖਾਈਆਂ।
ਤੇ ਬਾਕੀ ਇਹ ਤੋਂ ਦੁੱਧ ਉਦੋਂ ਪਾਉਂਦੀ ਜਦੋਂ ਇਹਨੇ ਸੂਣ ਲੱਗਣਾ, ਉਦੋਂ ਭਰਨਾ ਇਹਨੇ ਥਣ। ਆ ਜਿਹੜੇ ਪਿੱਛੇ ਵਾਟ ਛੱਡ ਸਾਰੇ ਕੱਢ ਦਿੰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਵੀਰਾਂ ਦਾ ਵੀ ਬਿਲਕੁਲ ਨੇੜੇ ਜੇ, ਜਦੋਂ ਤਕਰੀਬਨ ਕੋਈ ਇੱਕ ਦੋ ਦਿਨ ਰਹਿ ਜਾਂਦੇ ਸੂਣ ਦੇ ਵਿੱਚ, ਉਦੋਂ ਬਣ ਥਣ ਹੋਰ ਜਾਣਾ ਇਹਨੇ ਥੱਲਿਓਂ, ਠੀਕ ਆ। ਤੇ ਬਾਕੀ ਥੋੜੀ ਜਿਹੀ ਨਰਮ ਨਾਰਮਲ ਸੇਵਾ ਦੇ ਵਿੱਚ ਕਈ ਵਾਰ ਥੋੜਾ ਪਸ਼ੂ ਰਹਿ ਜਾਂਦੇ, ਠੀਕ ਹੈ ਜੀ। ਤੇ ਪਹਿਲਾਂ ਵੀ ਇੱਕ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ ਸੀਗੀਆਂ, ਚੰਗੀਆਂ ਝੋਟੀਆਂ ਸੀ ਉਹ ਵੀ। ਤੇ ਇਹ ਮੱਝ ਦੋਸਤੋ ਤੀਜਾ ਸੂਆ, ਇੱਕ ਦੋ ਦਿਨ ਦੋ ਦਿਨ ਕੱਢ ਗਈ ਤੇ ਕੱਢ ਹੀ ਜਾਊਗੀ, ਠੀਕ ਹੈ। ਤੇ ਤਿਆਰੀ ਮੁਕੰਮਲ ਤੌਰ ਤੇ ਕੰਪਲੀਟ ਕਰੀ ਬੈਠੀ ਆ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖੋ, ਠੀਕ ਆ।
ਆਹ ਇਹਦੀ ਫੇਸ ਕੁਆਲਿਟੀ ਆ, ਸਿੰਗ ਬੈਕ ਸਾਈਡ ਤੋਂ ਗੋਲਾਈ ਦੇ ਵਿੱਚ ਆ ਤੇ ਮੱਥਾ ਬਿਲਕੁਲ ਕਾਲਾ ਬਲੈਕ ਰੰਗ ਦੇ ਵਿੱਚ। ਤੇ ਵੀਰ ਬਾਕੀ ਚੋਣ ਚਾਣ ਤੇ ਪਿਛਲੇ ਸੂਬੇ ਦਾ ਦੁੱਧ ਕਿੰਨਾ ਕੁ ਸੀ ਇਹਦੇ ਥੱਲੇ?
ਪਿਛਲੇ ਸਾਲ ਵੀ ਆਪਣੇ ਬਾਰਾਂ ਲੀਟਰ ਦੁੱਧ ਸੀ।
ਬਾਰਾਂ ਕੁ ਲੀਟਰ ਚਵਾ ਗਈ ਸੀਗੀ।
ਹਾਂਜੀ, ਤੇ ਚਵਾਈ ਵੀ ਬਹੁਤ ਸੋਹਣੀ ਹੈ ਇਹਦੀ, ਚਵਾਈ 'ਚ ਕੋਈ ਨਹੀਂ, ਬਿਲਕੁਲ ਥਣ ਵਧੀਆ ਆਪਣਾ ਚੈੱਕ ਕਰਕੇ ਖੜਨਾ।
ਠੀਕ ਆ ਜੀ। ਹੁਣ ਬਣਦੀ ਵੀਰ ਫਿਰ ਅੱਗੇ ਮਾਲੀ ਮੂਲੀ ਤੋਂ ਸੀ, ਟੀਕੇ ਤੋਂ ਹੀ?
ਨਹੀਂ, ਟੀਕਾ ਹੀ ਭਰਾਇਆ ਜੀ, ਹਾਂ ਸਰਕਾਰੀ ਟੀਕਾ ਹੀ,
ਜ਼ਿਆਦਾਤਰ ਤੁਸੀਂ ਪਹਿਲਾਂ ਵੀ ਝੋਟੀਆਂ ਆਪਣੇ ਕੋਲੋਂ ਟੀਕੇ ਟੂਕੇ ਤੇ ਪਸ਼ੂ ਬਣਾਉਂਦੇ ਸਾਰੇ।
ਟੀਕਾ ਹੀ ਭਰਾ ਦਈਦਾ ਜੀ। ਤੇ ਉਹ ਮਾਲੀ ਕੋਈ ਲਾਗੇ ਕਿਸੇ ਦਾ ਹੈ ਨਹੀਂ, ਤੇ ਉਹ ਲਿਆਉਣ ਖਣੋ ਡਾਕਟਰ ਨੂੰ ਫੋਨ ਕਰੀਦਾ ਆ ਜਾਂਦਾ, ਲੈ ਆਈਦਾ ਜਾ ਕੇ।
ਆਹ ਠੀਕ ਹੈ ਜੀ। ਲਓ ਵੀਰ ਇੱਕ ਵਾਰੀ ਖੋਲ ਕੇ ਇੱਧਰ ਨੂੰ ਲੰਬਾ ਤੋਰ ਕੇ ਦਿਖਾ ਦਈਏ।
ਉਹ
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਜਿਹੜੇ ਵੀਰ ਨੂੰ ਜਚੂਗੀ ਇਹ ਮੱਝ ਪਸੰਦ ਆਊਗੀ, ਉਹ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਘਰੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਆ ਜੀ। ਕਿਉਂਕਿ ਗੱਭਣ ਇਹ ਮੱਝ ਆ ਤੇ ਬਿਲਕੁਲ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਬਾਕੀ ਕਿਸੇ ਰਕਮ ਦਾ ਵੀਰ ਜੀ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਆਈ ਇਹਨੂੰ।
ਨਹੀਂ,
ਹਾਂ ਆਹ ਦੇਖੋ, ਠੀਕ ਹੈ ਜੀ। ਆ ਮੋੜ ਲਿਆਈਏ ਜੀ। ਬਾਕੀ ਹਵਾਨੇ ਲੇਵੇ ਦੀ ਕਿਸਾਨ ਵੀਰੋ ਬਿਲਕੁਲ ਇੱਕ ਸਾਰ ਪੱਧਰ ਲੇਵਾ ਵਿਖਾਲਾ, ਰੁਕ ਰੁਕ ਦਾ ਥਣ, ਮੋਟੇ ਥਣ। ਸੋ ਚੋਣ ਚਵਾ ਦੀ ਵੀ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਵੀ ਤਕਰੀਬਨ ਪਿਛਲੇ ਸੂਬੇ ਜਿਹੜੇ ਹਿਸਾਬ ਨਾਲ ਚਵਾਈ ਕੀਤੀ ਆ, ਬਿਲਕੁਲ ਮੋਟੀ ਧਾਰ, ਪੋਲੀ ਚਵਾਈ।
ਇਹ ਤੇ ਅਜੇ ਚੱਡਾ ਬਹੁਤ ਭਰ ਜਾਣਾ, ਸੂਣ ਲੱਗਾ ਹੀ ਲਾਉਂਦੀ ਪੂਰਾ ਦੁੱਧ।
ਠੀਕ ਆ ਜੀ। ਇਹ ਵੀ ਕਈ ਪਸ਼ੂਆਂ ਦਾ ਹਿਸਾਬ ਕਿਤਾਬ ਹੀ ਹੁੰਦਾ ਵੀ ਨੇੜੇ 'ਚ ਜਾ ਕੇ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਵੀ ਬਣਦੇ ਆ।
ਇਹ ਤੁਹਾਨੂੰ ਦੱਸਿਆ ਨਾ, ਜਦੋਂ ਇਹਨੇ ਸੂਣਾ ਮਤਾਕਾ ਉਹਦਾ, ਉਦੋਂ ਇਹ ਪੂਰਾ ਚੱਡਾ ਖਿੱਚਦੀ ਆ।
ਠੀਕ ਠੀਕ ਹੈ, ਠੀਕ। ਲਓ ਜੀ, ਠੀਕ ਹੈ ਜੀ। ਵੈਸੇ ਆਲਮੋਸਟ ਤਿਆਰੀ ਕੰਪਲੀਟ ਆ। ਸੋ ਕੱਢ ਗਈ ਦੋਸਤੋ ਕੋਈ ਦੋ ਤਿੰਨ ਦਿਨ ਤੇ ਹੋਰ ਵੀ ਵਾਧੇ ਦਾ ਕੰਮ ਆ। ਬਾਕੀ ਪੁੜੇ ਪੜੇ ਲਵਾਉਣੇ ਸ਼ੁਰੂ ਕਰ ਦਿੱਤੇ ਆ, ਇਸ ਕਰਕੇ ਦੋ ਤਿੰਨ ਕੁ ਦਿਨ ਦਾ ਟਾਈਮ ਹੀ ਆਪਾਂ ਨੋਟ ਕਰਾਇਆ। ਕਈ ਵਾਰ ਲੌਂਗ ਟਾਈਮ ਬਿਲਕੁਲ ਲੌਂਗ ਸਫ਼ਰ ਤੇ ਜਾਂ ਲੰਬੇ ਸਫ਼ਰ ਤੇ ਜਾਂਦਿਆਂ ਪਸ਼ੂ ਰਸਤੇ ਵਿੱਚ ਜਾਂ ਜਾ ਕੇ ਵੀ ਸੂ ਸਕਦਾ, ਠੀਕ ਆ। ਤੇ ਬਾਕੀ ਮੱਝ ਸਾਰੀ ਚੰਗੀ ਆ, ਪਤਲੇ ਪਿੰਡ ਦੇ ਵਿੱਚ ਆ ਤੇ ਪਿਛਲੇ ਸੂਏ ਬਾਰਾਂ ਕੁ ਲੀਟਰ ਦੀ ਚਵਾਈ ਕਰਵਾਈ ਇਹਨੇ। ਤੇ ਅੱਛਾ ਵੀਰ ਸੁਵਿੰਦਰ ਸਿੰਘ ਜੀ, ਕੀ ਡਿਮਾਂਡ ਕਰਤੀ ਆ, ਲੈਣ ਦੇਣ ਕੀ ਕਰਦੇ ਪਏ ਜੀ?
ਵੀਰੇ ਸਤਾਸੀ ਹਜ਼ਾਰ ਰੁਪਇਆ ਕੀਤੀ ਹੈ ਡਿਮਾਂਡ, ਬਾਕੀ ਮਾਨਤਾਨ ਕਰਾਂਗੇ ਆਪਾਂ।
ਸਤਾਸੀ ਹਜ਼ਾਰ। ਠੀਕ ਹੈ ਜੀ, ਸਤਾਸੀ ਚੋਂ। ਲਓ ਵੀ ਸਤਾਸੀ ਹਜ਼ਾਰ ਕਿਸਾਨ ਵੀਰੋ ਇਹਦੀ ਡਿਮਾਂਡ ਆ, ਠੀਕ ਹੈ ਜੀ। ਤੇ ਮੌਕੇ ਤੇ ਵੀਰਾਂ ਦਾ ਵੀ ਮਾਨਤਾਨ ਕਰ ਦਿਆਂਗੇ, ਕੋਈ ਵੀ ਵੀਰ ਕੋਈ ਵੀ ਫਾਰਮਰ ਵੀਰ ਕੰਟੈਕਟ ਕਰ ਲੇ, ਠੀਕ ਹੈ ਜੀ। ਛੋੜ ਛੱਪਾ ਮੌਕੇ ਤੇ ਹੋ ਜਾਊਗਾ। ਤੇ ਪਹਿਲਾਂ ਆਪਣੀ ਜਿਹੜੀ ਟਿੱਪ ਕੇ ਭਰਾ ਕੇ ਤੁਸੀਂ ਤਸੱਲੀ ਆ ਉਹ ਬੇਸ਼ੱਕ ਯਕੀਨੀ ਬਣਾ ਲਿਓ, ਠੀਕ ਆ। ਕੋਈ ਵੀਡੀਓ ਕਾਲ ਤੇ ਤਸੱਲੀ ਕਰਵਾਉਣੀ ਚਾਹੁੰਦਾ, ਚਾਹੇ ਕੋਈ ਵੀਰ ਇੱਥੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰਨੀ ਚਾਹੁੰਦਾ, ਤੇ ਉਹ ਕ੍ਰਾਈਟੇਰੀਆ ਆਪਣਾ ਪੂਰਾ ਕਰ ਲਿਓ, ਠੀਕ ਆ। ਬਾਕੀ ਮੱਝ ਚੰਗੀ ਆ, ਪਤਲੇ ਪਿੰਡੇ ਦੇ ਵਿੱਚ ਆ ਤੇ ਹਾਈਟ ਮੀਡੀਅਮ ਸਿੰਗਲ ਅੱਡੀ ਦੇ ਵਿੱਚ। ਸੋ ਸਤਾਸੀ ਹਜ਼ਾਰ ਡਿਮਾਂਡ ਆ।
ਤੇ ਅੱਛਾ ਵੀਰ, ਇੱਕ ਆਪਣੇ ਨੰਬਰ ਕਰ ਦਿਓ ਸਾਂਝੇ।
ਨੜਿਨਵੇਂ ਇੱਕ ਪੰਜਾਹ ਇਕਹੱਤਰ ਇੱਕ ਬਾਹਠ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਨੇ ਭਾਜੀ ਸੁਵਿੰਦਰ ਸਿੰਘ ਹੋਣਾ ਦੇ, ਨੁਸ਼ਹਿਰੇ ਪੰਨੂਆਂ ਸਾਰੇ ਵੀਰ ਜਾਣਦੇ ਆ, ਠੀਕ ਆ ਜੀ। ਵਿਜ਼ਿਟ ਕਰੋਗੇ, ਬਿਲਕੁਲ ਸੜਕ ਮੇਨ ਸੜਕ ਦੇ ਉੱਪਰ ਜਿਹੜਾ ਵੀਰ ਉਹਨਾਂ ਦਾ ਘਰ ਆ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।